ਧਿਆਨ ਨਾਲ ਦੇਖੋ ਵੀਰੇ ਇਹ ਵੀਡੀਓ ਸਾਰੀ, ਦੁਬਾਰਾ ਦੇਖ ਲਓ, ਵਿੱਚੋਂ ਸਕਿੱਪ ਨਾ ਕਰਿਓ। ਹਰ ਇੱਕ ਚੀਜ਼ ਤੁਹਾਡੇ ਲਈ ਨੌਲੇਜ ਦੀ ਹੈਗੀ। ਟਰਾਲੀ ਬਣਵਾਉਣ ਤੋਂ ਪਹਿਲਾਂ ਬਈ ਇਹ ਚੀਜ਼ਾਂ ਪਤਾ ਹੋਣੀਆਂ ਜ਼ਰੂਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਵੀਰੇ ਚੌਦਾਂ ਸੱਤ ਟਰਾਲਾ, ਜੌਂਡੀਅਰ ਰੰਗ ਹੈਗਾ, ਡਬਲ ਜੈਕ ਟਰਾਲਾ ਜੋ ਆਪਾਂ ਜਿਹਨਾਂ ਨੇ ਬਣਾਇਆ, ਗੱਲ ਕਰਦੇ ਆ ਉਹਨਾਂ ਨਾਲ।
ਆਹ ਪਾਵਾਂਗੇ ਚਾਹ ਮੰਗਾਉਣਾ ਆ ਯਾਰ, ਪੈਗ ਦੇ ਕੇ ਕੰਮ ਘੱਟ ਕਰ ਦਿੰਦੇ। ਹਾਂਜੀ,
ਕਿਹੜਾ ਸਾਈਜ਼ ਆ ਜੀ ਅੱਜ ਆਪਣੇ ਕੋਲ ਟਰਾਲਾ?
ਇਹ ਟਰਾਲਾ ਚੌਦਾਂ ਸੱਤ
ਚੌਦਾਂ ਸੱਤ ਟਰਾਲਾ, ਠੀਕ ਆ ਜੀ, ਡਬਲ ਜੈਕ।
ਜੈਕ ਤਾਂ ਡਬਲ ਹੀ ਲੱਗਦਾ ਚੌਦਾਂ ਸੱਤ ਨੂੰ, ਸਿੰਗਲ ਨਹੀਂ।
ਠੀਕ ਆ ਜੀ, ਠੀਕ ਆ ਜੀ। ਹੋਰ ਦੱਸੋ, ਫਰਸ਼ ਕਿਹੜਾ ਲਾਇਆ ਇਹਨੂੰ ਜੀ ਆਪਣਾ?
ਇਹਨੂੰ ਫਰਸ਼ ਤਾਂ ਜਹਾਜ਼ੀ ਲਾਇਆ ਜੀ।
ਜਹਾਜੀ ਫਰਸ਼ ਲਾਇਆ, ਠੀਕ ਆ ਜੀ। ਸਾਈਡਾਂ ਕਿਹੜੀਆਂ ਹੋ ਗਈਆਂ ਇਹਦੇ?
ਹਾਂ, ਸਾਈਡਾਂ ਬਕਾਰੋ ਟਰੈਕਟਰ ਚਾਦਰਾ ਤੇ ਹੈਗੀਆਂ ਦਸ ਗੇਜ, ਮੋਟੀ ਦਸ ਗੇਜ, ਐਂਗਲ ਦੋ ਇੰਚੀ ਦੋ ਸੂਤ, ਕੰਪਨੀ ਟਾਟਾ ਦੀ, ਸੇਲ ਦੀ।
ਠੀਕ ਆ ਜੀ, ਦਸ ਗਏ ਸਾਰੀਆਂ, ਠੀਕ ਆ ਜੀ। ਐਂਗਲਾਂ ਜੀ? ਠੀਕ ਆ ਜੀ, ਠੀਕ ਆ ਜੀ। ਆਹ ਜਾਲੀ ਲੱਗ ਗਈ ਆਪਣੀ ਹਨਾ ਜੀ ਮੂਰੇ ਆਹ ਫਿਰ,
ਹਾਂ, ਇਹ ਪ੍ਰੋਪਰ ਆ। ਨਵਾਂ ਰਿਵਾਜ ਚੱਲ ਪਿਆ ਜੀ, ਇਹ ਵੀ ਲਾਉਣ ਲੱਗ ਗਏ ਫਿਰ ਆਪਾਂ।
ਠੀਕ ਆ ਜੀ। ਐਂਗਲਾਂ ਨਾਲ ਬਣਾਇਆ ਇਹ ਸੋਨੇ।
ਹਾਂ ਹਾਂ, ਐਂਗਲ ਤੇ ਬਣਾਇਆ।
ਆਹ ਆਪਣੀ ਪੌੜੀ ਆ ਗਈ ਹਨਾ, ਆਹ ਲੌਕ ਸਿਸਟਮ ਆ ਗਿਆ ਆਪਣਾ ਨਾ, ਬੁੜਕੇ ਨਾ।
ਹਾਂਜੀ, ਹਾਂ, ਇਹ ਪਾਉਣਾ ਫਿਰ ਜਦੋਂ
ਠੀਕ ਆ ਜੀ, ਠੀਕ ਆ।
ਭਰਨੀ ਆ ਟਰਾਲੀ ਤਾਂ।
ਕਿੰਨੀ ਰੱਖੀ ਇਹਦਾ ਮੂਰਲਾ ਕਿੰਨਾ ਰੱਖਿਆ ਮੱਛੀ ਹੁੱਕ ਵਾਲਾ ਸਾਰਾ ਸਿਸਟਮ?
ਇਹ ਚਾਰ ਫੁੱਟ ਕਾੜ ਹੈ ਇਹਦੀ।
ਚਾਰ ਫੁੱਟ ਖਾੜਾ ਪਿੱਛੋਂ ਤੋਂ ਲੈ ਕੇ ਹੈ ਜੀ।
ਹੂੰ ਹਾਂ,
ਠੀਕ ਆ ਜੀ, ਠੀਕ ਆ।
ਤੇ ਇਹਦੀ ਕਟਾਈ ਕਟੂਈ ਨੂੰ ਕੋਈ ਫਰਕ ਨਹੀਂ ਪੈਂਦਾ ਟਰਾਲੀ ਨੂੰ।
ਦੇਖੋ ਵੀਰੇ, ਕਟਾਈ ਨੂੰ ਕੋਈ ਫਰਕ ਨਹੀਂ ਪੈਣਾ ਹੈਗਾ, ਠੀਕ ਆ। ਆਪਣੇ ਟਰੈਕਟਰ ਨਾਲ ਮੈਚਿੰਗ ਕਰੀ ਹੈ ਸਾਰੀ ਟਰਾਲੇ ਦੀ, ਜੌਂਡੀਅਰ ਰੰਗ, ਠੀਕ ਆ ਜੀ।
ਹਾਂ, ਜਿਉਂ
ਆ ਦੇਖੋ ਵੀਰੇ, ਪੈਪ ਪਾਉਣ ਲਈ ਆਹ ਬਣਾਇਆ ਸਿਸਟਮ ਅੱਡ ਆਪਣਾ ਇਹਦੇ ਵਿੱਚ, ਤਾਂ ਕਿ ਬਾਹਰ ਨਾ ਨਿਕਲੇ ਵੀਰੇ।
ਹੂੰ
ਆਜੋ ਵੀਰੇ, ਗੱਲ ਕਰਦੇ ਆ, ਆਜੋ ਅੱਗੇ ਆਜੋ। ਦੇਖੋ ਜੀ, ਆਹ ਆਪਣੀ ਆ ਗਈ ਟਾਕੀ ਜੀ, ਦੇਖੋ
ਟਾਕੀ ਆ ਪ੍ਰੋਪਰ ਦਿੱਤਾ ਹੈਂਡਲ।
ਹੈਂਡਲ ਖੋਲਣ ਲਈ।
ਹਾਂ, ਤੇ ਆਹ ਪਿੰਨ ਪਾਈ ਇਹਦੇ।
ਟਾਇਰਾਂ ਬਾਰੇ ਫਿਰ?
ਟਾਇਰ ਤਾਂ ਆਪਦੇ ਹੁੰਦੇ ਅਗਲੇ ਦੇ ਜ਼ਿਮੀਂਦਾਰ ਦੇ, ਆਪਣੇ ਰਿੰਬ ਹੁੰਦੇ ਆ, ਹਿੱਸਾ ਹੁੰਦਾ।
ਟਾਇਰ ਜਿਵੇਂ ਅਗਲੇ ਜਿਹੜੇ ਬਣਵਾਉਂਦੇ ਨੇ। ਹਿੱਸਾ ਕਿਹੜਾ ਲੱਗਿਆ ਇਹਨੂੰ ਜੀ?
ਹਿੱਸਾ ਇਹਨੂੰ ਓਰੀਜਨਲ ਲੱਗਿਆ, ਬੈਰਿੰਗ ਲੱਗੇ ਹੋਏ ਨੇ ਇਹਨੂੰ ਚੌਵੀ ਬਾਈ ਦੇ।
ਚੌਵੀ ਬਾਈ ਦੇ ਬੈਰਿੰਗ ਵੱਡੇ।
ਹਾਂ, ਵੱਡੇ ਬੈਰਿੰਗ ਪਵਾਏ ਨੇ।
ਕਿੰਨੇ ਨਟੀ?
ਦਸ ਨਟੀ ਹੱਬ ਹੁੰਦੇ ਜੀ, ਫੁੱਲ ਹੈਵੀ, ਸਾਢੇ ਚਾਰ ਕੁਆਂਟਲ ਦਾ ਹਿੱਸਾ।
ਦਸ ਨਟੀ ਹੱਬ ਹੁੰਦੀ ਆ, ਠੀਕ ਆ ਜੀ, ਫੁੱਲ ਹੈਵੀ ਚ, ਠੀਕ ਆ ਜੀ। ਸਾਢੇ ਚਾਰ ਕੁਆਂਟਲ ਦਾ ਹਿੱਸਾ ਹੋ ਜੂ ਜੇ ਹਿੱਸਾ ਅਗਲੇ ਨੇ ਲਵਾਉਣਾ ਹੋਵੇ, ਠੀਕ ਆ ਜੀ, ਠੀਕ।
ਹਾਂ, ਫੁੱਲ ਪ੍ਰੋਪਰ ਹੈ, ਓਰੀਜਨਲ।
ਡਾਲਾ ਕਿੰਨੇ ਸਾਈਡ ਖੁੱਲਦਾ ਕਰਿਆ ਇਹਦਾ ਆਪਾਂ?
ਤਿੰਨ ਸਾਈਡ, ਇੱਕ ਸਾਈਡ।
ਤਿੰਨ ਸਾਈਡ, ਉੱਪਰ ਨੀਚੇ ਤੇ ਸਾਈਡ ਨੂੰ, ਠੀਕ ਆ ਜੀ।
ਹਾਂਜੀ
ਡਿਜ਼ਾਈਨਿੰਗ
ਜੀ, ਡਾਈਨਿੰਗ ਤਾਂ ਆਪਣੀ ਓ ਆ।
ਆਪਣੀ ਓ ਡਿਜ਼ਾਈਨਿੰਗ, ਠੀਕ ਆ ਵੀਰੇ।
ਹਾਂ,
ਭੀਮ ਐਗਰੀ ਵਰਕਸ ਕੰਟੈਕਟ ਕਰ ਲਓ ਵੀਰੇ, ਨੰਬਰ ਆਪਣੇ ਇੱਥੇ ਵੀ ਨੇ, ਨੀਚੇ ਵੀ ਆਪਾਂ ਦੇ ਰਹੇ ਹਾਂਗੇ। ਜਿਹੜੇ ਮੇਰੇ ਵੀਰ ਬਣਵਾਉਣਾ ਚਾਹੁੰਦੇ ਨੇ ਟਰਾਲੀ ਬਣਵਾ ਲਓ। ਤੇ ਆਹ ਕਿੰਨੇ ਦੇ ਪੱਤੇ ਨੇ ਜੀ ਫਿਰ?
ਚਾਰ ਦੋ ਦੇ।
ਚਾਰ ਦੋ ਦੇ। ਨੀਚੇ ਕਿਹੜੇ ਲੱਗੇ ਨੇ ਜੀ?
ਨੀਚੇ ਵੀ ਚਾਰ ਦੋ ਦੇ ਨੇ, ਉਹ ਟਾਟਾ ਦੇ ਨੇ।
ਟਾਟਾ ਦੇ ਨੇ, ਠੀਕ ਆ ਜੀ, ਠੀਕ ਆ।
ਹਾਂ,
ਆਜੋ ਇੱਧਰ ਆਜੋ। ਆਹ ਕਾਹਦੇ ਲਈ ਜੀ?
ਇਹ ਡਾਲਿਆ ਜਦੋਂ ਉੱਪਰੋਂ ਛੱਡਦੇ ਨੇ, ਇਹਦੇ ਤੇ ਖੜਿਆ ਕਰੂ ਆ ਕੇ।
ਇਹਦੇ ਤੇ ਖੜਿਆ ਕਰੂ ਵੀ ਡੈਂਟ ਨਾ ਪਵੇ, ਡੈਂਟ ਨਾ ਪਵੇ।
ਹਾਂ ਵੀ ਆ ਇਹਨਾਂ ਉਹਨਾਂ ਤੇ ਡੈਂਟ ਨਹੀਂ ਪੈਣਾ।
ਠੀਕ ਹੈ ਜੀ।
ਹਾਂ, ਜਾਲੀ ਵਧੀਆ ਚਲਾਈ ਆ।
ਤੇ ਆਹ ਜਾਲੀ ਬੈੱਡ ਬਾਰੇ ਦੱਸੋ ਜੀ। ਇੱਧਰ ਆਇਓ,
ਬੈੱਡ ਇਹ ਆਪਣਾ ਸਾਢੇ ਤਿੰਨ ਫੁੱਟ ਤਿਆਰ ਕਰਾਇਆ ਤੇ ਪਾਈਪਾਂ ਪਵਾਈਆਂ ਨੇ ਬੈੱਡ 'ਚ।
ਇੱਧਰ ਆਇਓ, ਇੱਧਰ ਆਇਓ। ਹੁਣ ਦੱਸੋ ਜੀ ਬੈੱਡ ਬਾਰੇ।
ਬੈੱਡ ਸਾਢੇ ਤਿੰਨ ਫੁੱਟ ਤਿਆਰ ਕਰਾਇਆ ਜੀ ਤੇ ਇੰਚੀ ਵਾਲੀ ਪਾਈਪ ਪਾਈ ਹੈ ਵਿੱਚ।
ਠੀਕ ਆ ਜੀ। ਇੰਚੀ ਵਾਲੀ ਪੈਪ ਆਏ ਸਾਰੀ ਐਂਗਲਾਂ ਚੋਂ ਹੈ ਜੀ,
ਹਾਂ ਹਾਂ, ਇਹ ਐਂਗਲ ਦੇ ਵਿੱਚ ਹੀ ਸੁਰਾਖ ਪਾਏ,
ਵਿੱਚੋਂ ਖੁਦ ਲੰਘਾਈ ਆ ਆਪਾਂ ਨੇ ਹੈ ਜੀ ਇਹ।
ਖੁਦ ਨੰਗਾਈ ਆ। ਜਿਹੜੀ ਪਲਾਜ਼ਮਾ 'ਚ ਕਟਿੰਗ ਤੇ ਬੈੱਡ ਲੱਗਦਾ, ਉਹਦੇ ਨਾਲ ਐਕਸਟਰਾ ਲੱਗ ਜਾਂਦਾ ਜੀ ਚਾਰ ਹਜ਼ਾਰ ਰੁਪਈਆ।
ਠੀਕ ਆ ਜੀ। ਹਾਂਜੀ। ਅੱਛਾ ਜੀ, ਜੇ ਪਲਾਜ਼ਮਾ ਚ ਲਵਾਉਣੇ ਆ।
ਹਾਂ, ਜੇ ਪਲਾਜ਼ਮਾ 'ਚ ਲਵਾਉਂਦਾ ਕਿ ਉਹਦੇ ਨਾਲ ਐਕਸਟਰਾ ਲੈਂਦੇ ਆ ਚਾਰ ਹਜ਼ਾਰ ਰੁਪਈਆ।
ਠੀਕ ਹੈ ਜੀ। ਜਾਲੀ ਸਿਰਫ ਇਹਦੇ ਪਿੱਛੇ ਹੀ ਲਾਈ ਆ ਆਪਾਂ ਹੈ ਜੀ,
ਹਾਂ, ਜਾਲੀ ਦੇ ਅਲੱਗ ਹੁੰਦੇ ਨੇ, ਜਾਲੀ ਵੀ ਲਵਾਉਂਦਾ ਅਗਲਾ, ਜਾਲੀ ਵੀ ਲਾ ਕੇ ਦਿੰਦੇ ਆ।
ਜਾਲੀ ਵੀ ਲਾ ਕੇ ਦਿੰਦੇ ਆ। ਠੀਕ ਹੈ ਜੀ।
ਜੇ ਰੇਟ 'ਚ ਕਰਨੇ ਵਾਲੇ ਨੇ ਰੇਟ 'ਚ ਕਰ ਲਏ, ਨਹੀਂ ਫਿਰ ਉਹ ਅਲੱਗ ਪੈਸੇ ਲੈ ਲੈਂਦੇ ਆ।
ਅੱਛਾ ਜੀ, ਅਲੱਗ ਪੈਸੇ ਲੈ ਲੈਂਦੇ ਆ। ਠੀਕ ਆ ਜੀ, ਠੀਕ ਆ।
ਹਾਂ
ਜੈਕ ਦਿਖਾਓ ਜੀ ਇੱਧਰ ਆ ਕੇ ਵੀਰੇ ਇੱਕ ਵਾਰੀ। ਡਬਲ ਜੈਕ ਆ ਨਾ ਇਹ?
ਹਾਂਜੀ, ਡਬਲ
ਜੈਕ ਕਿਹੜੇ ਯੂਜ਼ ਕਰਦੇ ਆ ਆਪਾਂ ਜੀ?
ਜੈਕ ਆਪਣੇ ਉਰੇ ਨੌਕਲੀ ਬਣਦਾ ਜੀ, ਵਧੀਆ ਬਣਦਾ, ਗਰੰਟੀ ਵਾਲਾ। ਵੀਹ ਪੱਚੀ ਟਰਾਲੀਆਂ ਰੋਜ਼ ਲਿਕੜਦੀਆਂ ਨੇ।
ਦੇਖੋ ਜੀ ਡਬਲ ਜੈਕ, ਸਾਰਾ ਡਬਲ ਜੈਕ ਆ।
ਹਾਂ,
ਹਿੱਸਾ ਆਪਣਾ ਚਾਰ ਸਾਢੇ ਚਾਰ ਕੁਆਂਟਲ ਦਾ ਹੈਗਾ।
ਰੇਲ ਦਾ ਓਰੀਜਨਲ ਆ ਜੀ।
ਬੱਟੇ ਦੇਖੋ ਵੀਰੇ, ਰੇਲ ਦਾ ਰੀਜਨਲ ਜੈਕ ਆ ਵੀਰੇ ਆਪਣੇ, ਹਿੱਸਾ ਰੇਲ ਦਾ ਰੀਜਨਲ ਆ।
ਹਾਂ, ਆ ਦੇਖੋ, ਆ ਮੋਹਰਾਂ ਮੋਹਰਾਂ ਸਾਰੀਆਂ ਦਿਖਾਓ, ਟਾਟਾ ਦੀਆਂ ਲੱਗੀਆਂ ਨੇ ਛੇ।
ਦੇਖੋ ਵੀਰੇ ਮੋਹਰਾਂ ਦੇਖੋ ਇੱਧਰ ਆ ਕੇ, ਕੰਮ ਦੇਖੋ, ਲੇਰਾਂ ਦੇਖੋ ਉੱਪਰੋਂ। ਆ ਜਾਓ ਜੀ।
ਅੱਜ ਆ ਤਿੰਨੇ ਚਾਰੀਆਂ ਬੋਨੀਆਂ ਦੀ ਫੋਟੋ ਦਿਖਾ ਦੇ ਬਸ।
ਠੀਕ ਆ ਜੀ, ਠੀਕ ਆ, ਆ ਜਾਓ ਵੀਰੇ। ਆਹ ਆਪਣੀਆਂ ਰੀਲਾਂ ਆ ਗਈਆਂ ਹੈ ਜੀ।
ਹੂੰ ਹਾਂ ਜੀ, ਇਹ ਰੀਲਾਂ ਆ ਗਈਆਂ।
ਠੀਕ ਆ ਜੀ। ਆ ਜਾਓ, ਆ ਜਾਓ, ਆਪਾਂ ਹੁਣ ਗੱਲ ਕਰਦੇ ਹਾਂ ਵਜਨ ਬਾਰੇ। ਇੱਧਰ ਆਇਓ ਵੀਰੇ।
ਹੂੰ
ਕਿੰਨਾ ਕੁ ਵਜਨ ਹੋ ਜੂ ਜੀ ਆਪਣੇ ਟਰਾਲੇ ਦਾ?
ਦੇਖੋ ਜੀ, ਜਿਹੜਾ ਇਹ ਮਾਲ ਆ, ਇਹਦੇ ਵਿੱਚ ਇਹਦੇ ਫਰਸ਼ ਜਹਾਜ਼ੀ ਆ, ਇਹ ਹੋ ਜਾਂਦਾ ਸਾਢੇ ਬੱਤੀ ਕੁਆਂਟਲ ਦਾ।
ਹਾਂਜੀ, ਬੱਤੀ ਸਾਢੇ ਬੱਤੀ ਕੁਆਂਟਲ।
ਹਾਂ, ਜੇ ਇਹਦੇ ਵਿੱਚ ਨਵਾਂ ਪੰਜ ਐਮ ਦਾ ਫਰਸ਼ ਲਾਉਂਦਾ ਫਿਰ ਕੁਆਂਟਲ ਘਟ ਜਾਂਦਾ।
ਹਾਂ ਜੀ, ਕੁਆਂਟਲ ਘੱਟ ਜਾਂਦਾ।
ਹਾਂ, ਇਹ ਫਰਸ਼ ਭਾਰੀ ਹੁੰਦਾ ਜੀ।
ਠੀਕ ਆ ਜੀ। ਆਉਣਾ ਕਿੱਥੇ ਪਊਗਾ ਜੀ ਆਪਾਂ ਨੂੰ ਬਣਵਾਉਣ ਲਈ?
ਬਣਵਾਉਣ ਲਈ ਆਉਣਾ ਪਊ ਆਪਣੇ ਮਲੇਰਕੋਟਲਾ ਰੋਡ ਤੇ ਨਜ਼ਦੀਕ ਬਿਜਲੀ ਦਫ਼ਤਰ।
ਮਲੇਰਕੋਟਲਾ ਰੋਡ, ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ, ਧੂਰੀ।
ਹਾਂ, ਧੂਰੀ।
ਧੂਰੀ। ਠੀਕ ਆ ਜੀ। ਤੇ ਵਜਨ ਤੀਹ ਸਾਢੇ ਤੀਹ ਕੁਆਂਟਲ ਹੋ ਜੂਗਾ ਨਾ ਜੀ?
ਸਾਢੇ ਬੱਤੀ ਕੁਆਂਟਲ weight ਹੈ ਜੀ ਇਹਦਾ ਜਹਾਜ਼ੀ ਫਰਸ਼ ਨਾਲ।
ਠੀਕ ਆ ਜੀ। ਜਹਾਜ਼ੀ ਫਰਸ਼ ਨਾਲ।
ਜੇ ਨਵਾਂ ਫਰਸ਼ ਆ ਫਿਰ ਸਾਢੇ ਇਕੱਤੀ ਕੁਆਂਟਲ ਹੈ ਜੀ, ਕੁਆਂਟਲ ਦਾ ਘਟ ਜੂ।
ਠੀਕ ਆ ਜੀ। ਚੱਲਦੀ ਬੁੜਕਦੀ ਤਾਂ ਨਹੀਂ ਹੈਗੀ ਵੀ?
ਨਾ ਨਾ, ਇਹ ਬਹੁਤ ਵਧੀਆ ਟਰਾਲੀ ਬਣਾਈ ਹੈ ਜੀ, Full heavy.
ਠੀਕ ਆ, ਹੈਵੀ ਚ ਬਣਾਈ ਹੋਈ ਆ। Size ਕਿਹੜੇ ਕਿਹੜੇ ਬਣਾ ਦਿੰਨੇ ਆ ਆਪਾਂ ਜੀ?
ਸਾਈਜ਼ ਆਪਾਂ ਤਕਰੀਬਨ ਤਾਂ ਸਾਰੀ ਬਣਾ ਲੈਂਦੇ ਹਾਂ, ਯਾਨੀ ਅਠਾਰਾਂ ਫੁੱਟੀ ਤੱਕ ਜੈਕ ਲਾਉਣੇ ਆਪਾਂ
ਅਠਾਰਾਂ ਫੁੱਟੀ ਤੱਕ ਜੈਕ ਲਾ ਦਿੰਨੇ ਆ ਆਪਾਂ, ਬਿਨਾਂ ਜੈਕ ਤੋਂ ਵੀ ਜੈਕ ਨਾਲ ਵੀ।
ਲਾ ਦਿੰਦੇ ਹਾਂ ਜੈਕ ਨਾਲ ਵੀ।
ਗਿਆਰਾਂ ਸਾਢੇ ਛੇ ਤੋਂ।
ਹਾਂ, ਗਿਆਰਾਂ ਸਾਢੇ ਛੇ ਤੋਂ ਲੈ ਕੇ ਅਠਾਰਾਂ ਫੁੱਟੀ ਤੱਕ ਜੈਕ ਲਾ ਦਿੰਦੇ ਹਾਂ ਜੀ।
ਠੀਕ ਹੈ ਜੀ,
ਉਦੋਂ ਗਾਹਾਂ ਆਪਾਂ ਟਰਾਲੀ ਤਾਂ ਵੀਹ ਫੁੱਟੀ ਬਣਾ ਦਿੰਦੇ ਆ, ਪਰ ਜੈਕ ਚੁੱਕ ਦਾ ਕੰਮ ਨਹੀਂ ਕਰਦੇ ਫਿਰ ਅਸੀਂ।
ਠੀਕ ਹੈ ਜੀ। ਜੈਕ ਦਾ ਕੰਮ ਨਹੀਂ ਕਰਦੇ ਹੈਗੇ ਵੀਰੇ।
ਹੂੰ।
ਇਹ ਸੀ ਆਪਣੇ ਕੋਲ ਚੌਦਾਂ ਸੱਤ ਟਰਾਲਾ, ਪੂਰੀ ਲੁੱਕ ਵੀਰੇ ਤੁਹਾਨੂੰ ਇਹਦੀ ਦਿਖਾਤੀ ਆਪਾਂ। ਜੌਂਡੀਅਰ ਰੰਗ ਆ, ਡਬਲ ਜੈਕ ਆ ਵੀਰੇ। ਨਾਲੇ ਵੀਰੇ ਇੱਕ ਹੋਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਦੱਬ ਕੇ, ਸਾਰੇ ਵੀਰਾਂ ਤੱਕ ਪਹੁੰਚਾ ਦਿਓ ਜਿਹੜੇ ਨਵੀਂ ਟਰਾਲੀ ਬਣਾਉਣਾ ਚਾਹੁੰਦੇ ਨੇ। ਧਿਆਨ ਨਾਲ ਦੇਖੋ ਵੀਰੇ ਇਹ ਵੀਡੀਓ ਸਾਰੀ, ਦੁਬਾਰਾ ਦੇਖ ਲਓ, ਵਿੱਚੋਂ ਸਕਿੱਪ ਨਾ ਕਰਿਓ। ਹਰ ਇੱਕ ਚੀਜ਼ ਤੁਹਾਡੇ ਲਈ ਨੌਲੇਜ ਦੀ ਹੈਗੀ। ਟਰਾਲੀ ਬਣਵਾਉਣ ਤੋਂ ਪਹਿਲਾਂ ਬਈ ਇਹ ਚੀਜ਼ਾਂ ਪਤਾ ਹੋਣੀਆਂ ਜ਼ਰੂਰੀ ਨੇ, ਜੈਕ ਬਾਰੇ, ਰੰਗ ਬਾਰੇ, ਕਿਹੜਾ ਮਾਲ ਲਵਾਉਣਾ, ਕਿਹੜਾ ਸਾਈਜ਼ ਬਣਵਾਉਣਾ, ਕਿਹੜੇ ਕੰਮ ਲਈ ਬਣਵਾਉਣਾ ਵੀਰੇ। ਠੀਕ ਆ ਵੀਰੇ, ਆਪਾਂ ਤੁਹਾਡੇ ਲਈ ਐਵੇਂ ਹੀ ਅੱਗੇ ਟਰਾਲੇ ਲੈ ਕੇ ਆਉਂਦੇ ਰਹਾਂਗੇ ਨਵੇਂ ਨਵੇਂ, ਅੱਡ ਅੱਡ ਸਾਈਜ਼। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ।